Thank you ਜੀ, ਅ, ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਔਰ ਅ, ਇਸ ਤੋਂ ਪਹਿਲਾਂ ਵੀ ਮੈਂ ਤੁਹਾਡੇ ਕੋਲੇ ਪਹੁੰਚ ਕੇ ਮਾਫੀ ਮੰਗ ਚੁੱਕਿਆ ਕਿਉਂਕਿ ਤੁਹਾਨੂੰ ਪਤਾ ਹੈ ਕਿ ਇਲੈਕਸ਼ਨ ਡੇਜ਼ ਹੈ, ਰਾਤ ਨੂੰ ਕਾਫੀ ਦੇਰ ਹੋ ਜਾਂਦੀ ਹੈ ਔਰ ਸਵੇਰ ਵੀ ਪਾਰਕਸ ਦੇ ਵਿੱਚ ਜਾਣਾ, ਲੋਕਾਂ ਨੂੰ ਮਿਲਣਾ। So I'm sorry once again ਕਿ ਮੈਂ ਲੇਟ ਆਇਆ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਉਹ ਸਾਡੇ ਜੱਸੀ ਖੰਗੂੜਾ ਸਾਹਿਬ, ਜਿਨ੍ਹਾਂ ਦੀ ਘਰ ਵਾਪਸੀ ਹੋਈ ਹੈ ਔਰ ਸਾਨੂੰ ਇਸ ਗੱਲ ਦੀ ਬੇਹੱਦ ਖੁਸ਼ੀ ਹੈ। ਔਰ ਮੈਂ ਕਾਂਗਰਸ ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ ਅਫੀਸ਼ੀਅਲ ਤੌਰ ਤੇ ਮੈਂ ਤੇ ਬ੍ਰਹਮ ਮਹਿੰਦਰਾ ਸਾਹਿਬ ਔਰ ਤਲਵਾਰ ਸਾਹਿਬ ਅੱਜ ਉਹਨਾਂ ਨੂੰ ਜੀ ਆਇਆਂ ਕਹਿਣ ਵਾਸਤੇ ਅੱਜ ਇਹ ਪ੍ਰੈਸ ਕਾਨਫਰੰਸ ਰੱਖੀ ਗਈ ਹੈ, ਕਿਉਂਕਿ ਖੰਗੂੜਾ ਸਾਹਿਬ ਦਾ ਬਹੁਤ ਪੁਰਾਣਾ ਪਿਛੋਕੜ ਹੈ ਔਰ ਮੈਨੂੰ ਲੱਗਦਾ ਕਿ ਬਹੁਤ ਦਿਲ ਦੁਖਿਆ ਹੋਏਗਾ ਜਦੋਂ ਕਦੇ ਆਮ ਆਦਮੀ ਪਾਰਟੀ ਇਹਨਾਂ ਨੇ ਜੁਆਇਨ ਕੀਤੀ। ਪਰ ਅੱਜ ਵੀ ਉਸੇ ਤਰ੍ਹਾਂ ਦੇ ਰਿਸ਼ਤੇ, ਚਾਹੇ ਉਹ ਦਿੱਲੀ ਲੈਵਲ ਤੇ ਹੈ ਗਾਂਧੀ ਫੈਮਿਲੀ ਦੇ ਨਾਲ, ਚਾਹੇ ਹੋਰ ਲੀਡਰਸ਼ਿਪ ਦੇ ਨਾਲ। ਸੋ ਮੈਨੂੰ ਲੱਗਦਾ ਕਿ ਉਹਨਾਂ ਨੇ ਆਪਦੇ ਰਿਸ਼ਤਿਆਂ ਦੇ ਵਿੱਚ ਉਸੇ ਤਰ੍ਹਾਂ ਦੀ ਮਿਠਾਸ ਰੱਖੀ। ਇੱਕ ਵਿਲੱਖਣਤਾ ਇਸ ਵਿਅਕਤੀ ਦੇ ਵਿੱਚ ਇਹ ਵੀ ਹੈ ਕਿ ਬਹੁਤ ਸਾਰੇ ਲੋਕ ਆਪਣੀ ਪਾਰਟੀ ਦੇ ਵਿੱਚ, ਹਾਲਾਂਕਿ ਜੱਸੀ ਖੰਗੂੜਾ ਸਾਹਿਬ ਚੁਣਾਵ ਲੜੇ ਔਰ ਫਿਰ ਕੁਝ ਆਪਣੀਆਂ ਘਰੇਲੂ ਦਿੱਕਤਾਂ ਕਰਕੇ ਕੁਝ ਮਜਬੂਰੀਆਂ ਹੋ ਗਈਆਂ, ਫਿਰ ਉਸ ਤੋਂ ਬਾਅਦ ਉਹਨਾਂ ਨੇ ਪਾਰਟੀ ਆਮ ਆਦਮੀ ਪਾਰਟੀ ਜੁਆਇਨ ਕਰ ਲਈ। ਲੇਕਿਨ ਮੈਂ ਇਹਨਾਂ ਦੇ ਮੂੰਹ ਚੋਂ ਕਦੇ ਕਾਂਗਰਸ ਪ੍ਰਤੀ ਕੋਈ ਮਾੜੇ ਸ਼ਬਦ ਨਹੀਂ ਸੁਣੇ। ਔਰ ਜਿਨ੍ਹਾਂ ਲੋਕਾਂ ਨੂੰ ਪਾਰਟੀ ਨੇ ਬਹੁਤ ਕੁਝ ਦਿੱਤਾ, ਮੇਰਾ ਖਿਆਲ ਬਚਪਨ ਤੋਂ ਲੈ ਕੇ ਤੇ ਸਾਰਾ ਕੁਝ ਉਹਨਾਂ ਦੇ ਪਰਿਵਾਰਾਂ ਦਾ ਤੇ ਉਹਨਾਂ ਦਾ ਸਭ ਕੁਝ ਸਵਾਰਿਆ, ਅੱਜ ਜਦੋਂ ਪਾਰਟੀ ਛੱਡ ਕੇ ਉਹ ਲੋਕ ਜਾਂਦੇ ਨੇ ਤੇ ਫਿਰ ਪਾਰਟੀ ਦੀ ਬਹੁਤ ਨਿਖੇਧੀ ਕਰਦੇ ਨੇ। ਮੈਂ ਉਹਨਾਂ ਨੂੰ ਹਮੇਸ਼ਾ ਇਹ ਰਾਏ ਦਿੰਦਾ ਕਿ ਕਈ ਵਾਰੀ ਓਪਰਚੁਨਿਟੀ ਤੁਹਾਡੇ ਤੁਹਾਨੂੰ ਮਿਲਦੀ ਹੈ, ਤੁਸੀਂ ਚਲੇ ਜਾਂਦੇ ਹੋ, ਕੋਈ ਗੱਲ ਨਹੀਂ, ਤੁਸੀਂ ਚਲੇ ਗਏ, ਲੇਕਿਨ ਕਮ ਸੇ ਕਮ ਜਿਸ ਥਾਲੀ 'ਚ ਖਾਧਾ ਹੋਵੇ ਉਸ ਥਾਲੀ 'ਚ ਛੇਦ ਕਰਨ ਦੀ ਲੋੜ ਨਹੀਂ ਹੈ। ਇਹ ਜਾਖੜ ਸਾਹਿਬ ਨੇ ਕੀਤਾ, ਇਹ ਕੈਪਟਨ ਅਮਰਿੰਦਰ ਸਿੰਘ ਨੇ ਕੀਤਾ, ਜਿਹੜੇ ਵੱਡੇ ਵੱਡੇ ਲੋਕ ਰਹੇ, ਦੋ ਦੋ ਵਾਰੀ ਮੁੱਖ ਮੰਤਰੀ ਰਹੇ, ਔਰ ਜਿਹੜੇ ਲੋਕ ਚੁਣਾਵ ਹਾਰ ਗਏ, ਪਾਰਟੀਆਂ ਦੇ ਪ੍ਰਧਾਨ ਰਹੇ, ਫਿਰ ਉਹਨਾਂ ਨੂੰ ਜਾਖੜ ਸਾਹਿਬ ਵਰਗਿਆਂ ਨੂੰ ਬਾਈ ਇਲੈਕਸ਼ਨ ਲੜਾਇਆ ਗਿਆ। ਹਾਲਾਂਕਿ ਇੰਨੇ ਲੋਕ ਜਿੱਤੇ ਸੀ, ਅੱਸੀ ਲੋਕਾਂ ਦੇ ਵਿੱਚ ਜਾਖੜ ਸਾਹਿਬ ਕੇਵਲ ਚੁਣਾਵ ਹਾਰ ਗਏ। ਐਵੇਂ ਬਿੱਟੂ ਜੀ ਸੀਗੇ, ਚੱਬੇਵਾਲ ਸੀਗੇ। ਹੁਣ ਕਹਿੰਦੇ ਕਿ ਅਸੀਂ ਪਾਰਟੀ ਦੇ ਵਿੱਚ ਇਹ ਕਮੀਆਂ ਹੈ, ਬਹੁਤ ਸਾਰੀਆਂ ਹੋਰ ਗੱਲਾਂ ਕਰਦੇ ਹੈ। ਸੋ ਮੈਂ ਸਮਝਦਾ ਕਿ ਉਹਨਾਂ ਨੂੰ ਇਹ ਕਹਿਣਾ ਚਾਹੀਦਾ ਕਿ ਸਾਡਾ ਚਿੱਤ ਬੇਈਮਾਨ ਹੋ ਗਿਆ, ਇਸ ਕਰਕੇ ਅਸੀਂ ਚਲੇ ਗਏ, ਅਦਰਵਾਈਜ਼ ਪਾਰਟੀ ਨੇ ਸਾਨੂੰ ਕੋਈ ਕਸਰ ਨਹੀਂ ਛੱਡੀ ਕੁਝ ਦੇਣ ਵੱਲ ਜੋ ਦਿੱਤਾ ਨਾ ਹੋਵੇ। ਲੇਕਿਨ ਇਹ ਖੂਬਸੂਰਤੀ ਖੰਗੂੜਾ ਪਰਿਵਾਰ ਦੇ ਵਿੱਚ ਹੈ। ਇਹਨਾਂ ਨੇ ਕਦੇ ਵੀ, ਅੱਜ ਵੀ is talking about ਅੰਕੜੇ ਲੈ ਕੇ ਇਹ ਗੱਲ ਕਰ ਰਹੇ ਆ ਕਿ ਮੈਨੂੰ ਲੱਗਦਾ ਕਿ ਹੁਣ ਉਹ ਗੱਲ ਨਹੀਂ ਰਹੀ ਹੈ, ਬਟ ਪਰਸਨਲੀ ਇਸ ਤਰ੍ਹਾਂ ਦੀ ਕੋਈ ਗੱਲ ਕਹੀ ਹੋਵੇ ਕਿ ਜਿਹਦੇ ਨਾਲ ਕਿਸੇ ਪਾਰਟੀ ਨੂੰ ਠੇਸ ਪਹੁੰਚੀ ਹੋਵੇ, ਉਹ ਇਹਨਾਂ ਨੇ ਨਹੀਂ ਕੀਤੀ। ਔਰ ਮੈਂ ਦਿਲ ਦੀਆਂ ਗਹਿਰਾਈਆਂ ਚੋਂ ਖੰਗੂੜਾ ਸਾਹਿਬ, ਇਹ ਕਰੈਕਟਰ ਹੈ ਪਰ ਬੰਦੇ ਦਾ ਔਰ ਇਹ ਜ਼ਿੰਦਗੀ ਭਰ ਨਾਲ ਚੱਲਦਾ ਹੈ। ਔਰ ਕਾਮਯਾਬ ਉਹੀ ਲੋਕ ਹੁੰਦੇ ਨੇ ਜਿਹੜੇ ਆਪਦੇ ਕਰੈਕਟਰ ਨੂੰ ਬਰਕਰਾਰ ਰੱਖਦੇ ਨੇ। ਐਂਡ ਤੁਸੀਂ ਆਪਦੇ ਕਰੈਕਟਰ ਨੂੰ ਬਰਕਰਾਰ ਰੱਖਿਆ ਔਰ ਪਾਰਟੀ ਦੀ ਤੁਹਾਨੂੰ ਪਾਰਟੀ ਨੂੰ ਬਹੁਤ ਲੋੜ ਸੀ ਔਰ ਤੁਸੀਂ ਐਨ ਮੌਕੇ ਤੇ ਇਸ ਔਖੇ ਸਮੇਂ ਤੁਸੀਂ ਪਾਰਟੀ ਦਾ ਸਾਥ ਦਿੱਤਾ। ਪਾਰਟੀ ਹਮੇਸ਼ਾ ਯਾਦ ਰੱਖੇਗੀ ਔਰ ਤੁਹਾਨੂੰ ਬਣਦਾ ਬਣਦਾ ਸਨਮਾਨ ਦਿੱਤਾ ਜਾਵੇਗਾ। ਸੋ ਵੰਸ ਅਗੇਨ welcome. ਔਰ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ, ਜਿਹੜੀ ਇਹ ਚੋਣ ਮੈਂ ਲੜ ਲੜਨ ਜਾ ਰਿਹਾ ਹਾਂ, ਇਹ ਮੈਂ ਚੋਣ ਜਿੱਤ ਹਾਰ ਵਾਸਤੇ ਨਹੀਂ ਲੜਨ ਜਾ ਰਿਹਾ। ਕਈਆਂ ਦੇ ਮਨ 'ਚ ਭੁਲੇਖਾ ਹੈ ਕਿ ਰਾਜਾ ਵੜਿੰਗ ਜਿੱਤੇਗਾ, ਰਾਜਾ ਵੜਿੰਗ ਹਾਰੇਗਾ, ਰਾਜਾ ਵੜਿੰਗ ਦਾ ਕੀ ਬਣੇਗਾ। ਇਹ ਏਜੰਡਾ ਹੀ ਨਹੀਂ ਹੈ। What is the agenda? ਮੈਂ ਦੇਸ਼ ਦੇ ਵਾਸਤੇ ਇਹ ਚੁਣਾਵ ਲੜ ਰਿਹਾ ਹਾਂ, ਦੇਸ਼ ਦੇ ਸੰਵਿਧਾਨ ਦੇ ਲਈ, ਕਨਸਟੀਟਿਊਸ਼ਨ ਦੇ ਲਈ ਮੈਂ ਚੁਣਾਵ ਲੜ ਰਿਹਾ ਹਾਂ। ਅੱਜ ਮੇਰੇ ਦੇਸ਼ ਨੂੰ ਲੋੜ ਹੈ, ਬਾਬਾ ਸਾਹਿਬ ਅੰਬੇਦਕਰ ਦੇ ਦੇਸ਼ ਨੂੰ ਲੋੜ ਹੈ ਕਿ ਅਸੀਂ ਲੋਕ ਜਿਹੜੇ ਇਸ ਦੇਸ਼ ਦੇ ਸੰਵਿਧਾਨ ਨੂੰ ਤੋੜਨਾ ਚਾਹੁੰਦੇ ਨੇ ਔਰ ਜਿਹੜੇ ਇਸ ਦੇਸ਼ ਦੇ ਲੋਕਾਂ ਦੀਆਂ ਵੰਡੀਆਂ ਪਾਉਣਾ ਚਾਹੁੰਦੇ ਨੇ, ਮੈਂ ਉਹਨਾਂ ਦੇ ਖਿਲਾਫ ਤਕੜਾ ਹੋ ਕੇ ਲੜਾਈ ਲੜਾਂ ਔਰ ਦੇਸ਼ ਦੇ ਲੋਕਤੰਤਰ ਔਰ ਪ੍ਰਜਾਤੰਤਰ ਦੀ ਸੇਵਾ ਕਰਾਂ। ਇਸ ਕਰਕੇ ਮੈਂ ਅੱਜ ਲੁਧਿਆਣੇ 'ਚ ਚੁਣਾਵ ਲੜਨ ਵਾਸਤੇ ਆਇਆ ਹਾਂ। ਔਰ ਦੂਸਰਾ ਬਹੁਤ ਵੱਡੀ ਜਿਹੜੀ ਗੱਲ ਹੈ, ਗਦਾਰੀ ਤੇ ਵਫਾਦਾਰੀ, ਜਿਹੜੀ ਬੇਵਫਾਈ ਹੋਈ ਹੈ ਇੱਥੇ, ਜਿਹੜੀ ਮੈਂ ਸਮਝਦਾ ਕਿ ਧੋਖਾ ਹੋਇਆ ਹੈ, ਵੱਡਾ ਬਿਟਰੇ, ਇਸ ਤਰ੍ਹਾਂ ਦਾ ਧੋਖਾ ਸ਼ਾਇਦ ਹੀ ਕਿਸੇ ਵਿਅਕਤੀ ਨੇ ਕੀਤਾ ਹੋਵੇ ਕਿ ਜਿਸ ਵਿਅਕਤੀ ਨੂੰ ਪਰਿਵਾਰ ਨੇ ਸਭ ਕੁਝ ਦਿੱਤਾ, ਜਿਸ ਵਿਅਕਤੀ ਨੂੰ ਉਂਗਲ ਫੜ ਕੇ ਚੱਲਣਾ ਸਿਖਾਏ ਤੋਂ ਲੈ ਕੇ ਇੱਥੋਂ ਤੱਕ ਪਹੁੰਚਾਉਣ ਦਾ ਕੰਮ ਕਾਂਗਰਸ ਪਾਰਟੀ ਨੇ ਕੀਤਾ, ਉਹ ਇਸ ਤਰ੍ਹਾਂ ਮਾੜੇ ਹਾਲਾਤਾਂ 'ਚ ਜਾਂ ਇਸ ਔਖੇ ਸਮੇਂ ਪਾਰਟੀ ਨੂੰ ਛੱਡ ਕੇ ਚਲਾ ਜਾਵੇ ਤਾਂ ਮੈਨੂੰ ਲੱਗਦਾ ਹੈ ਕਿ ਇਹਨੂੰ ਗਦਾਰੀ ਕਹਿੰਦੇ ਔਰ ਬੇਵਫਾਈ ਕਹਿੰਦੇ। ਔਰ ਅਕਸਰ ਹੀ ਲੋਕ ਗਦਾਰਾਂ ਦੇ ਖਿਲਾਫ ਹੁੰਦੇ ਔਰ ਅਗਰ ਗਦਾਰ ਨਾ ਹੁੰਦੇ, ਟੂ ਬੀ ਵੈਰੀ ਓਨੈਸਟ, ਤਾਂ ਇਹ ਦੇਸ਼ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਆਜ਼ਾਦ ਹੋ ਜਾਣਾ ਸੀ। ਫਿਰ ਭਗਤ ਸਿੰਘ ਨੂੰ ਸ਼ਹਾਦਤ ਦੇਣ ਦੀ ਲੋੜ ਨਹੀਂ ਪੈਣੀ ਸੀ, ਫਿਰ ਲਾਲਾ ਲਾਜਪਤ ਰਾਏ ਜੀ ਨੂੰ ਸ਼ਹਾਦਤ ਦੇਣ ਦੀ ਲੋੜ ਨਹੀਂ ਪੈਣੀ ਸੀ, ਫਿਰ ਕਰਤਾਰ ਸਿੰਘ ਸਰਾਭੇ ਨੂੰ ਇਹ ਲਿਖਣ ਦੀ ਲੋੜ ਨਹੀਂ ਪੈਣੀ ਸੀ ਕਿ ਮੈਂ ਜਲਦੀ ਮੈਨੂੰ ਫਾਂਸੀ ਦੇ ਫੰਦੇ ਤੇ ਚੜਾਓ, ਮੈਂ ਮਰਨਾ ਚਾਹੁੰਦਾ ਔਰ ਫਿਰ ਮੈਂ ਦੁਬਾਰੇ ਜਨਮ ਲੈਣਾ ਚਾਹੁੰਦਾ, ਮੈਂ ਇੱਕ ਵਾਰੀ ਫੇਰ ਦੇਸ਼ ਦੀ ਖਾਤਰ ਸ਼ਹੀਦ ਹੋਣਾ ਚਾਹੁੰਦਾ, ਕਿਉਂਕਿ ਚੰਦ ਅੰਗਰੇਜ਼ ਇਸ ਹਿੰਦੁਸਤਾਨ ਤੇ ਰਾਜ ਕਰਕੇ ਗਏ ਕਿਉਂਕਿ ਸਾਡੇ ਕੁਝ ਲੋਕ ਉਸ ਵੇਲੇ ਗਦਾਰੀ ਕਰਿਆ ਕਰਦੇ ਸਨ, ਅੰਗਰੇਜ਼ਾਂ ਨਾਲ ਮਿਲੇ ਸਨ। ਇਹ ਉਹਨਾਂ ਦੇ ਖਿਲਾਫ ਲੜਾਈ ਹੈ। ਕਿਸੇ ਨੇ ਲਿਖਿਆ, ਮੈਂ ਪੜ੍ਹ ਰਿਹਾ ਸੀ, ਸਫਰ ਛੋਟਾ ਹੋ, ਸਫਰ ਛੋਟਾ ਹੀ ਹੋ ਮਗਰ ਯਾਦਗਾਰ ਹੋਣਾ ਚਾਹੀਏ। ਸਫਰ ਛੋਟਾ ਹੀ ਹੋ।
ਜੋ ਮਿੱਤਰ ਸੀ, ਜਿਹਨੇ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਹਜੇ ਤੱਕ ਲੁਧਿਆਣੇ ਦੇ ਵਿੱਚ ਆਪਣਾ ਘਰ ਨਹੀਂ ਬਣਾ ਸਕਿਆ, ਔਰ ਕੱਲ ਉਹਨਾਂ ਨੂੰ ਇੱਕ ਕਰੋੜ ਤਿਰਾਸੀ ਲੱਖ ਰੁਪਏ ਦਾ ਜੁਰਮਾਨੇ ਸਹਿਤ, ਤੁਸੀਂ ਦੇਖੋ, ਇਹ ਬੜੇ ਸਵਾਲ ਨੇ। ਐਨਓਸੀ ਲੈਣ ਵਾਸਤੇ ਇੱਕ ਕਰੋੜ ਤਿਰਾਸੀ ਲੱਖ ਰੁਪਏ ਭਰਿਆ। ਫਿਰ ਉਹਨਾਂ ਨੇ ਇਹ ਕਿਹਾ ਕਿ ਇਹ ਮੈਂ ਆਪਣੀ ਜ਼ਮੀਨ ਵੇਚ ਕੇ ਦਿੱਤਾ। ਇੰਨੀ ਜਲਦੀ ਜ਼ਮੀਨ ਵੇਚ ਵੀ ਦਿੱਤੀ, ਗਹਿਣੇ ਵੀ ਦੇਤੀ, ਔਰ ਗਹਿਣਾ ਹੀ ਬੜਾ ਆਇਆ, ਇਹਦਾ ਮਤਲਬ ਜ਼ਮੀਨ ਕਾਫੀ ਕੀਮਤੀ ਹੋਏਗੀ। ਇਹ ਵੀ ਚੈੱਕ ਕਰਨ ਦੀ ਲੋੜ ਹੈ ਕਿ ਅਕਾਊਂਟ ਦੇ ਵਿੱਚ ਪਹਿਲੇ ਹੀ ਇੰਨਾ ਪੈਸਾ ਪਿਆ ਸੀ ਕਿ ਕਿਤੋਂ ਆਇਆ, ਇਮੀਡੀਏਟਲੀ ਜ਼ਮੀਨ ਦਾ ਆਇਆ। ਸੋ ਮੈਂ ਕਹਿੰਦਾ ਸਾਰੀਆਂ ਗੱਲਾਂ ਤੇ ਸਵਾਲੀਆ ਚਿੰਨ੍ਹ ਉਹਨਾਂ ਦੇ ਲੱਗਦਾ ਹੈ, ਜਿਹੜੇ ਮੈਨੂੰ ਕਹਿੰਦੇ ਕਿ ਰਾਜਾ ਵੜਿੰਗ ਨੇ ਘਰ ਨਹੀਂ ਬਣਾਇਆ। ਔਰ ਇੱਕ ਇੱਕ ਸੋਲਾਂ ਤੋਂ ਮੇਰਾ ਖਿਆਲ ਉਹਨਾਂ ਨੇ ਕਿਰਾਇਆ ਨਹੀਂ ਭਰਿਆ ਸੀਗਾ, ਔਰ ਫਿਰ ਸਰਕਾਰੀ ਜਗ੍ਹਾ ਦਾ ਕਿਰਾਇਆ ਨਾ ਭਰਦੇ ਹੋਏ ਉਹਨੂੰ ਜੁਰਮਾਨਾ ਲੱਗਦੇ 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 ਫਿਰ ਇੰਨੀ ਅਮਾਉਂਟ ਬਣ ਗਈ। ਜੁਰਮਾਨੇ ਤੋਂ ਬਾਅਦ ਪੀਨਲ ਇੰਟਰਸਟ ਵੀ ਹੁੰਦਾ ਹੈ, ਔਰ ਇਹ ਗਵਰਨਮੈਂਟ ਪਾਲਿਸੀ ਹੁੰਦੀ ਹੈ, ਕੋਈ ਵਿਅਕਤੀ ਵਿਸ਼ੇਸ਼ ਕਿਸੇ ਤੋਂ ਧੱਕੇ ਨਾਲ ਪੈਸੇ ਨਹੀਂ ਲੈ ਸਕਦਾ। This is under the policy. ਇਹ ਪਾਲਿਸੀ ਦੇ ਅਧੀਨ ਹੁੰਦਾ ਹੈ। ਆਲਰੇਡੀ ਪਹਿਲਾਂ ਦੀ ਪਾਲਿਸੀਜ਼ ਬਣੀ ਹੈ, ਕੋਈ ਬਿੱਟੂ ਜੀ ਵਾਸਤੇ ਕੋਈ ਸਪੈਸ਼ਲ ਪਾਲਿਸੀ ਨਹੀਂ ਬਣੀ। ਪਰ ਮੇਰੇ ਮੇਰਾ ਇੱਕ ਸਵਾਲ ਹੋਰ ਵੀ ਹੈ ਕਿ ਇੱਕ ਇੱਕ ਸੋਲਾਂ ਤੋਂ ਕੱਲ ਉਹਨਾਂ ਤੋਂ ਪੈਸੇ ਲਏ ਗਏ ਹੈ, ਇੱਕ ਇੱਕ ਸੋਲਾਂ ਤੋਂ, ਇਹਦਾ ਮਤਲਬ ਮਗਰਲਾ ਇਲੈਕਸ਼ਨ ਜਿਹੜੀ ਐਨਓਸੀ ਆਈ ਹੈ, ਉਹ ਬਿਨਾਂ ਪੈਸੇ ਤੋਂ ਹੀ ਆ ਗਈ ਹੈ। ਇੱਕ ਇੱਕ ਸੋਲਾਂ ਤੋਂ ਅਗਰ ਪੈਸੇ ਉਹਨਾਂ ਨੇ ਭਰੇ, ਤਾਂ ਜਿਹੜਾ ਉਸ ਤੋਂ ਬਾਅਦ ਪੰਜ ਸਾਲ ਰਹੇ, ਉਹ ਉੱਨੀ ਵਾਲਾ ਇਲੈਕਸ਼ਨ ਦੇ ਵਿੱਚ ਐਨਓਸੀ ਜਿਹੜੀ ਮਿਲੀ, ਇਹਦੇ ਤੇ ਵੀ ਮੈਨੂੰ ਲੱਗਦਾ ਕਿਤੇ ਨਾ ਕਿਤੇ ਸਵਾਲੀਆ ਚਿੰਨ੍ਹ ਲੱਗਦਾ। ਪਰ ਮੈਂ ਮੈਂ ਇਸ ਬਾਰੇ ਕੋਈ ਬਹੁਤੀ ਚਰਚਾ ਨਹੀਂ ਕਰਨਾ ਚਾਹੁੰਦਾ, ਪਰ ਮੈਂ ਇੰਨਾ ਜ਼ਰੂਰ ਕਹਿਣਾ ਚਾਹੁੰਦਾ ਕਿ ਭਾਈ ਸਾਹਿਬ, ਤੁਸੀਂ ਹਜੇ ਤੱਕ ਲੁਧਿਆਣੇ ਦੇ ਹੋਏ ਨਹੀਂ। ਇਸੇ ਕਰਕੇ ਮੈਂ ਉਹਨਾਂ ਨੂੰ ਨਾਮ ਦਿੱਤਾ ਸੀ ਕਿ ਇਹ ਅਹ, ਸੈਲਾਨੀ ਦੀ ਤਰ੍ਹਾਂ ਇਹ ਚੁਣਾਵੀ ਇਹ ਚੁਣਾਵੀ ਸੈਲਾਨੀ ਹੈ ਬਿੱਟੂ। ਇਹ ਲੁਧਿਆਣਾ ਚ ਆਉਂਦੇ ਔਰ ਫਿਰ ਚਲੇ ਜਾਂਦੇ। ਸੋ ਵੱਡੀ ਲੜਾਈ ਹੈ, ਪਰ ਮੈਨੂੰ ਮੁਕੰਮਲ ਲੋਕਾਂ ਤੇ ਇਤਬਾਰ ਹੈ ਕਿ ਅਸੀਂ ਇਹ ਲੜਾਈ ਜਿੱਤਾਂਗੇ। ਔਰ ਦੂਸਰੇ ਪਾਸੇ ਆਮ ਆਦਮੀ ਪਾਰਟੀ, ਸਰਦਾਰ ਭਗਵੰਤ ਸਿੰਘ ਮਾਨ, ਜਿਨ੍ਹਾਂ ਦਾ ਕੋਈ ਰੋਡ ਮੈਪ ਨਹੀਂ, ਜਿਨ੍ਹਾਂ ਦਾ ਕੋਈ ਵਿਜ਼ਨ ਨਹੀਂ ਹੈ। ਪਰਸੋਂ ਚੌਥੇ ਮੈਂ ਦੇਖਿਆ ਕਿ ਕਹਿੰਦੇ ਆਏ ਸੀ ਲੁਧਿਆਣਾ ਚੀਸੈਟ ਰਾਜਾ ਗੱਪੀ। ਹਾਂ ਬਈ, ਇੱਕ ਵਿਅਕਤੀ ਸਰਦਾਰ ਭਗਵੰਤ ਸਿੰਘ ਮਾਨ ਹੀ ਹੈ ਜਿਹੜਾ ਸੱਚ ਬੋਲਦਾ ਪੰਜਾਬ ਦੇ ਅੰਦਰ। ਸਾਰੀ ਦੁਨੀਆ ਜਾਣਦੀ ਹੈ ਕਿ ਕਿੰਨੇ ਸੱਚ ਬੋਲੇ ਆ ਤੁਸੀਂ। ਸੋ ਐਟਲੀਸਟ ਇਹ ਲੁਧਿਆਣਾ ਦੇ ਲੋਕ ਹੈ, ਗੱਪੀ ਫਲਾਂ ਇਹ ਨਹੀਂ ਸੁਣਨਾ ਚਾਹੁੰਦੇ। They want Ki what is the mission, vision ਕੀ ਹੈ, ਸਟ੍ਰੈਟਜੀ ਕੀ ਹੈ ਲੁਧਿਆਣੇ ਦੇ ਲੋਕਾਂ ਨੂੰ, ਇੰਡਸਟਰੀ ਨੂੰ, ਲੋਕਾਂ ਨੂੰ, ਮਜ਼ਦੂਰਾਂ ਨੂੰ ਪੋਲਿਊਸ਼ਨ ਤੋਂ ਕਿੱਦਾਂ ਸਾਨੂੰ ਪੋਲਿਊਸ਼ਨ ਤੋਂ ਰਾਹਤ ਮਿਲੇਗੀ, ਕੀ ਤੁਹਾਡਾ ਵਿਜ਼ਨ ਹੈ ਲੁਧਿਆਣੇ ਦੇ ਵਾਸਤੇ, ਕੀ ਤੁਹਾਡਾ ਰੋਡ ਮੈਪ ਹੈ, ਇਹਦੇ ਤੇ ਮੈਨੂੰ ਲੱਗਦਾ ਗੱਲ ਕਰਨੀ ਚਾਹੀਦੀ ਹੈ। ਔਰ ਮੇਰਾ ਖਿਆਲ ਇਸ ਪ੍ਰਕਾਰ ਦੀ ਕਿਸੇ ਵੀ ਲੀਡਰ ਨੇ ਕੋਈ ਗੱਲ ਨਹੀਂ ਕੀਤੀ। ਹਾਂ, ਆਉਣ ਵਾਲੇ ਦਿਨਾਂ 'ਚ ਅਸੀਂ ਇੱਕ ਵਿਜ਼ਨ ਡਾਕੂਮੈਂਟ ਲੁਧਿਆਣਾ ਦੇ ਲੋਕਾਂ ਦੇ ਵਾਸਤੇ ਤਿਆਰ ਕਰ ਰਹੇ ਹਾਂ। ਬਹੁਤ ਸਾਰੇ ਲੋਕਾਂ ਨੂੰ ਮਿਲ ਕੇ, ਬੁੱਧੀਜੀਵੀ ਲੋਕਾਂ ਨੂੰ ਮਿਲ ਕੇ, ਬੁੱਢੇ ਨਾਲੇ ਦੀ ਸਮੱਸਿਆ ਤੇ ਉਹਦੇ ਤੇ ਚਰਚਾ ਕਰਾਂਗੇ। ਲੁਧਿਆਣੇ ਦੇ ਹੋਰ ਪੋਲਿਊਸ਼ਨ, ਜਿਹੜਾ ਵਾਟਰ ਲੈਵਲ ਹੈ ਜਾਂ ਪਾਣੀ ਖਰਾਬ ਹੁੰਦਾ ਜਾ ਰਿਹਾ, ਉਹਦੇ ਤੇ ਚਰਚਾ ਕਰਾਂਗੇ। ਲੁਧਿਆਣੇ ਦੀ ਇੰਡਸਟਰੀ ਹੈ ਜਿਹੜੀ, ਉਹ ਬਾਹਰ ਕਿਉਂ ਜਾ ਰਹੀ ਹੈ, ਇਹਦੇ ਤੇ ਚਰਚਾ ਕਰਾਂਗੇ, ਉਹਨੂੰ ਕਿੱਦਾਂ ਰੋਕਿਆ ਜਾ ਸਕਦਾ ਹੈ। ਲੁਧਿਆਣਾ ਦਾ ਜਿਹੜਾ ਲੇਬਰ ਕਲਾਸ ਲੋਕ ਨੇ, ਜਿਨ੍ਹਾਂ ਦੇ ਕਰਕੇ ਲੁਧਿਆਣਾ ਦੀ ਤਰੱਕੀ ਹੋਈ ਹੈ, ਇਹਨਾਂ ਦਾ ਜੀਵਨ ਉੱਚਾ ਚੱਕਣ ਵਾਸਤੇ ਅਸੀਂ ਲੋਕ ਕੀ ਕਰ ਸਕਦੇ ਹਾਂ, ਉਹਦੇ ਤੇ ਇੱਕ ਚਰਚਾ ਹੋਏਗੀ। ਲੁਧਿਆਣਾ ਦੇ ਜਿਸ ਤਰ੍ਹਾਂ ਹੈਲਥ ਇਨਫਰਾ ਤੇ ਗੱਲ ਹੋਏਗੀ, ਲਾਈਕ ਏਮਸ, ਪੀਜੀਆਈ ਵਰਗੇ ਇੰਸਟੀਟਿਊਸ਼ਨ ਦੀ ਇੱਥੇ ਜ਼ਰੂਰਤ ਹੈਗੀ ਹੈ। ਇਹ ਤਮਾਮ ਚੀਜ਼ਾਂ ਅਸੀਂ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਇਲੈਕਸ਼ਨਾਂ ਤੋਂ ਪੰਜ ਦਿਨ ਪਹਿਲਾਂ ਆਪਦਾ ਇੱਕ ਲੁਧਿਆਣਾ ਵਿਜ਼ਨ ਡਾਕੂਮੈਂਟ ਜਾਰੀ ਕਰਾਂਗੇ, ਜਿਹਦੇ 'ਚ ਲੁਧਿਆਣਾ ਦੇ ਲੋਕਾਂ ਦੀ ਸਹਿਮਤੀ ਦੇ ਨਾਲ ਉਹ ਬਣਾਇਆ ਜਾਏਗਾ ਔਰ ਫਿਰ ਅਸੀਂ ਲੁਧਿਆਣਾ ਦੀ ਤਰੱਕੀ ਦੇ ਵਾਸਤੇ ਆਉਣ ਵਾਲੇ ਦਿਨਾਂ 'ਚ ਕੰਮ ਕਰਾਂਗੇ। ਲਾਸਟ ਦੇ ਵਿੱਚ ਦੁਬਾਰਾ ਫੇਰ ਮੈਂ ਜੱਸੀ ਖੰਗੂੜਾ ਸਾਹਿਬ ਨੂੰ ਮੁਬਾਰਕਬਾਦ ਦਿੰਦਾ ਔਰ ਜੀ ਆਇਆਂ ਕਹਿੰਦਾ ਔਰ welcome ਕਰਦਾ। ਔਰ ਨਾਲ ਹੀ ਨਾਲ ਅੱਜ ਮੈਨੂੰ ਪਤਾ ਲੱਗਿਆ ਹੁਣੇ ਹੁਣੇ ਕਿ ਸੁਰਜੀਤ ਪਾਤਰ ਸਾਹਿਬ, ਜਿਨ੍ਹਾਂ ਦੀ ਬਹੁਤ ਵੱਡੀ ਸਮਾਜ ਨੂੰ, ਪੰਜਾਬ ਨੂੰ, ਪੰਜਾਬੀਅਤ ਨੂੰ ਬਹੁਤ ਵੱਡੀ ਦੇਣ ਸੀ, ਉਹ ਸਾਡੇ ਦਰਮਿਆਨ ਨਹੀਂ ਰਹੇ। ਮੈਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਵੀ ਭੇਟ ਕਰਦਾ ਔਰ ਬਹੁਤ ਬੇਹੱਦ ਅਫਸੋਸ ਹੈ ਇਸ ਗੱਲ ਦਾ ਕਿ ਇਹੋ ਜਿਹੇ ਇਨਸਾਨ ਦਾ ਚਲੇ ਜਾਣਾ ਮੈਨੂੰ ਲੱਗਦਾ ਕਿ ਸਮਾਜ ਦੇ ਲਈ ਤੇ ਪੰਜਾਬ ਦੇ ਲਈ ਬਹੁਤ ਵੱਡਾ ਘਾਟਾ ਹੈ। ਔਰ ਅੱਜ ਉਹਨਾਂ ਦੇ ਕੋਸ਼ਿਸ਼ ਕਰਨ ਹੁਣ ਅੰਤਿਮ ਸੰਸਕਾਰ ਤੇ ਜਾਂ ਉਹਨਾਂ ਦੇ ਘਰ ਜਾ ਕੇ ਪਰਿਵਾਰ ਨਾਲ ਦੁੱਖ ਵੀ ਸਾਂਝਾ ਕਰਾਂਗੇ। ਸੋ ਮੈਂ ਆਪਦੇ ਵੱਲੋਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ। And once again, thank you everybody, ਤੁਸੀਂ ਇੱਥੇ ਆਏ, ਬਹੁਤ ਬਹੁਤ ਧੰਨਵਾਦ।
ਸਰ, ਰਵਨੀਤ ਸਿੰਘ ਬਿੱਟੂ ਨੇ ਸਿਕਿਉਰਿਟੀ ਦਾ ਹਵਾਲਾ ਦਿੰਦੇ ਹੋਏ ਕਿਹਾ ਕਿ ਕਾਂਗਰਸ ਤੇ ਆਪ ਨੇ ਮਿਲ ਕੇ ਜਿਹੜਾ ਸਾਰਾ ਉਹ ਕਹਿੰਦੇ ਸਾਜ਼ਿਸ਼ ਰਚੀ ਹੈ। ਕਹਿੰਦੇ ਰਾਤ ਨੂੰ ਬਾਰਾਂ ਵਜੇ ਜਿਹੜਾ ਟੈਕਸ ਦਾ ਨੋਟਿਸ ਆ ਉਹ ਭਿਜਵਾਇਆ ਗਿਆ। ਕਹਿੰਦੇ ਕਾਂਗਰਸ ਤੇ ਆਪ ਨੇ ਰਲ ਕੇ। ਕਹਿੰਦੇ ਮੂਸੇ ਵਾਲੇ ਵਾਂਗ
ਸੋ ਸੁਣੋ ਜੀ, ਸੁਣੋ, ਸੁਣੋ, ਇਹ ਜਿਹੜਾ ਘਰ ਹੈ, ਦੋ ਹਜ਼ਾਰ ਸੋਲਾਂ ਦੇ ਵਿੱਚ ਉਹਨਾਂ ਨੇ ਅਲਾਟਮੈਂਟ ਕਰਾਈ ਜਾਂ ਹੋਈ ਜਾਂ ਨਹੀਂ ਹੋਈ, ਇਹਦੇ ਤੇ ਕੁਐਸਚਨ ਮਾਰਕ ਹੈ। ਇਹ ਤੁਸੀਂ ਦੱਸੋਗੇ ਵਿਸਤਾਰਪੂਰਵਕ, ਜਿੰਨੀ ਕਿ ਮੈਨੂੰ ਨੌਲੇਜ ਹੈ। ਉਸ ਵੇਲੇ ਗਵਰਨਮੈਂਟ ਹੁੰਦੀ ਸੀ ਅਕਾਲੀ ਦਲ ਦੀ। ਔਰ ਅਦਰਵਾਈਜ਼ ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਂ, ਆਦਰਨੀय Ravneet Singh Bittu is authorized for one house, not not for multiple house. Ravneet Singh Bittu ji, ਇੱਕ ਘਰ ਹੈ ਉਹਨਾਂ ਕੋਲੇ ਚੰਡੀਗੜ੍ਹ ਵਿੱਚ ਵੀ ਹੈਗਾ। ਸਰਦਾਰ ਬੇਅੰਤ ਸਿੰਘ ਜੀ ਤੋਂ ਬਾਅਦ ਸਾਡੇ ਮਾਤਾ ਜੀ ਜਸਵੰਤ ਕੌਰ ਜੀ ਨੂੰ ਉਹ ਘਰ ਮਿਲਿਆ ਸੀ। ਉਹਨਾਂ ਦੀ ਡੈਥ ਤੋਂ ਬਾਅਦ ਇਹ ਘਰਾਂ ਦਾ ਤਾਂ ਸਾਰਾ ਸਿਲਸਿਲਾ ਹੈ। ਇਹ ਜਿਹੜਾ ਚੱਕਰਵਿਊ ਹੈ, ਜਿਹਦੇ ਕਰਕੇ ਜਾਣਾ ਪਿਆ ਬਿੱਟੂ ਜੀ ਨੂੰ ਅਮਿਤ ਸ਼ਾਹ ਜੀ ਦੀ ਛਤਰ ਛਾਇਆ ਹੇਠ, ਇਹ ਇਹ ਸਾਰਾ ਕੰਮ ਹੀ ਘਰਾਂ ਦਾ ਤੇ ਸਿਕਿਉਰਿਟੀ ਦਾ ਹੈ। ਤੀਜਾ ਘਰ ਉਹਨਾਂ ਕੋਲੇ ਉੱਥੇ ਹੈ ਦਿੱਲੀ ਦੇ ਵਿੱਚ। ਬਾਕੀ ਜਿਹੜੇ ਮੈਂਬਰ ਆਫ ਪਾਰਲੀਮੈਂਟ ਹੈ, ਮੈਂ ਤੁਹਾਨੂੰ ਇਹ ਬੇਨਤੀ ਕਰਨਾ ਚਾਹੁੰਦਾ, ਅਦਰ ਮੈਂਬਰ ਆਫ ਪਾਰਲੀਮੈਂਟਸ, ਉਹਨਾਂ ਕੋਲੇ ਇੱਕ ਹੀ ਘਰ ਹੈ, either in Delhi, either they will avail that house in Chandigarh or either they will avail that house in their constituency. ਐਵੇਂ ਐਮਐਲਏ ਨੂੰ ਇੱਕ ਘਰ ਮਿਲਦਾ। ਸੋ ਮੇਰੇ ਕਹਿਣ ਦਾ ਮਤਲਬ ਤਿੰਨ ਘਰ ਬਿੱਟੂ ਜੀ ਤੁਸੀਂ ਕਾਰੇ ਚ ਲਏ। ਉਲਟਾ ਸਾਡਾ ਸਵਾਲ ਹੈ ਤੁਹਾਡੇ ਤੇ, ਤੁਸੀਂ ਕਾਰਪੋਰੇਸ਼ਨ ਦਾ ਇੱਕ ਘਰ ਫਾਲਤੂ ਰੱਖਿਆ। ਇਹਦਾ ਮਤਲਬ ਹਰ ਸ਼ਹਿਰ 'ਚ ਤੁਹਾਨੂੰ ਘਰ ਚਾਹੀਦਾ ਹੈ। ਸੋ ਇਹ ਬਿਲਕੁਲ ਗਲਤ ਇਲਜ਼ਾਮ ਹੈ, ਇਹ ਕਿਸੇ ਦੀ ਸਾਜ਼ਿਸ਼ ਨਹੀਂ ਹੈ। ਹੁਣ ਐਨਓਸੀ ਲੈਣੀ ਸੀ, ਆਮ ਆਦਮੀ ਪਾਰਟੀ ਦੀ ਢਾਈ ਸਾਲ ਦੀ ਸਰਕਾਰ ਹੈ ਔਰ ਜਿਸ ਪ੍ਰਕਾਰ ਦੇ ਰਿਸ਼ਤੇ ਬਿੱਟੂ ਜੀ ਦੇ ਤੇ ਭਗਵੰਤ ਮਾਨ ਜੀ ਦੇ ਹੈ, ਸਾਰੀ ਦੁਨੀਆ ਨੂੰ ਪਤਾ ਹੈ, ਹਰ ਬੰਦੇ ਨੂੰ ਪਤਾ ਹੈ, ਹਰ ਵਿਅਕਤੀ ਨੂੰ ਪਤਾ ਹੈ। ਢਾਈ ਸਾਲਾਂ ਦਾ ਤਾਂ ਘਰ ਕਿਸੇ ਨੇ ਛੁਡਾਇਆ ਨਹੀਂ, ਹੁਣ ਵੀ ਕਿਸੇ ਨੇ ਘਰ ਨਹੀਂ ਛੁਡਾਇਆ। ਉਹਨਾਂ ਨੇ ਕਿਹਾ ਕਿ you are not authorized to stay in this house. ਉਹ ਜਦੋਂ ਡਾਕੂਮੈਂਟ ਕੱਢੇ ਉਹਨਾਂ ਨੇ ਐਨਓਸੀ ਲੈਣ ਵਾਸਤੇ, ਪਿਛਲੀ ਵਾਰੀ ਤਾਂ ਤੁੱਤ ਮੁੱਥ ਚੱਲ ਗਿਆ, ਐਨਓਸੀ ਲੈ ਲਈ ਤੇ ਕੰਮ ਚੱਲ ਗਿਆ। ਹੁਣ ਜਦੋਂ ਐਨਓਸੀ ਲੈਣ ਗਏ, ਉਹਨਾਂ ਨੇ ਕਿਹਾ ਜੀ ਤੁਸੀਂ ਤਾਂ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਨਹੀਂ ਕੁਝ ਭਰਿਆ। ਬਿੱਟੂ ਜੀ ਨੂੰ ਕਿਆ ਪਤਾ ਨਹੀਂ ਹੈ? ਬਿੱਟੂ ਜੀ ਇਹ ਦੱਸ ਦੇਣ। ਅੱਛਾ, ਬਿੱਟੂ ਜੀ ਇਹ ਦੱਸ ਦੇਣ ਕਿ ਦੋ ਹਜ਼ਾਰ ਸੋਲਾਂ ਤੋਂ ਉਹਨਾਂ ਨੇ ਕੋਈ ਰੈਂਟ ਭਰਿਆ, ਕੋਈ ਚੈੱਕ ਦਿੱਤਾ ਹੈ? ਅਗਰ ਦੋ ਹਜ਼ਾਰ ਸੋਲਾਂ ਤੋਂ ਉਹਨਾਂ ਨੇ ਕੋਈ ਚੈੱਕ ਹੀ ਨਹੀਂ ਦਿੱਤਾ, ਫਿਰ how can Bittu ਜੀ ਸੇਜ਼ ਕਿ ਮੇਰੇ ਨਾਲ ਕੋਈ ਸਾਜ਼ਿਸ਼ ਹੋਈ ਹੈ? Tell me.
Sir, ਉਹਨਾਂ ਨੂੰ ਇਹ ਵੀ ਪੁੱਛਿਆ ਗਿਆ ਸੀ, ਕਹਿੰਦੇ ਵੀ ਮਕਾਨ ਜਿਹੜਾ ਤੁਸੀਂ ਨਹੀਂ ਲਿਆ ਹੈਗਾ ਲੁਧਿਆਣਾ ਦੇ ਵਿੱਚੋਂ, ਕਹਿੰਦੇ ਮੇਰੇ ਕੋਲ ਇੰਨੇ ਪੈਸੇ ਹੀ ਨਹੀਂ ਹੈਗੇ, ਕਹਿੰਦੇ ਮੈਂ ਆਪਣੀ ਜ਼ਮੀਨ ਗਿਰਵੀ ਰੱਖ ਕੇ ਜਿਹੜਾ ਕਹਿੰਦੇ ਭਰੇ।
ਉਹ ਜ਼ਮੀਨ ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਪੁੱਛੋ ਵੀ ਕਿੱਥੇ ਗਿਰਵੀ ਰੱਖੀ ਹੈ। ਗਿਰਵੀ ਰੱਖਣ ਦਾ ਇੱਕ ਕਰੋੜ ਤਿਰਾਸੀ ਲੱਖ ਰੁਪਏ ਔਰ ਕਿੰਨੇ ਕਿੱਲੇ ਸੀ? ਇਮੀਡੀਏਟਲੀ ਕਿਹੜੇ ਬੰਦੇ ਨੇ ਤੁਹਾਨੂੰ ਗਿਰਵੀ ਰੱਖਣ ਦਾ, ਕਿਹਦੇ ਨਾਲ ਐਗਰੀਮੈਂਟ ਹੋਇਆ, ਉਹ ਬੰਦਾ ਕੌਣ ਹੈ ਤੇ ਐਡੀ ਛੇਤੀ ਉਹਨੇ ਇੱਕ ਕਰੋੜ ਤਿਰਾਸੀ ਲੱਖ ਰੁਪਇਆ ਕਿਵੇਂ ਦਿੱਤਾ? ਇਹਦਾ ਮਤਲਬ ਉਹ ਜ਼ਮੀਨ ਬਹੁਤ ਕੀਮਤੀ ਹੋਏਗੀ। ਉਹ ਸਾਰਾ ਅਕਾਊਂਟ ਸਟੇਟਮੈਂਟ ਜਨਤਾ ਨੂੰ ਦੇਣ ਤੇ ਦੱਸਣ ਕਿਹਦੇ ਨਾਲ ਕਿੱਥੇ ਐਗਰੀਮੈਂਟ ਹੋਇਆ ਹੈ, ਤਾਂ ਪਤਾ ਲੱਗ ਜਾਏਗਾ ਵੀ ਇਸ ਬੰਦੇ ਨਾਲ ਐਗਰੀਮੈਂਟ ਹੋਇਆ, ਐਨੇ ਦੀ ਜ਼ਮੀਨ ਸੀ, ਸਾਨੂੰ ਉਹਦੀ ਵੈਲਿਊ ਕੋਸਟ ਪਤਾ ਲੱਗ ਜਾਏਗੀ। ਤੇ
ਤੇ ਰਾਜਾ ਜੀ, ਤੁਸੀਂ ਕਹਿ ਰਹੇ ਹੋ ਆਪਣਾ ਇਹਦਾ ਲਾਸਟ ਟਾਈਮ ਵੀ ਇਹਨਾਂ ਨੇ ਐਨਓਸੀ ਕਿਸੇ ਤਰੀਕੇ ਲਿਆ।
I'm not saying anything. I don't want to because they ਨਾ ਨਾ ਸੁਣੋ, ਮੈਂ ਇਲੈਕਸ਼ਨ ਲੜਨਾ ਹੈ ਪੋਜ਼ਿਟਿਵ ਸੋਚ ਦੇ ਨਾਲ। ਮੈਨੂੰ ਨਾ ਨਾ ਮੈਂ ਕਹਿ ਰਿਹਾ
ਨਹੀਂ, ਲਾਸਟ ਜਿਹੜੀ ਐਨਓਸੀ ਲਾਸਟ ਹੈ, ਉਹਦੇ ਬਾਰੇ ਕੋਈ ਇਨਕੁਆਇਰੀ ਦੀ demand ਕਰੋਗੇ?
what I, no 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 what I'm saying, I don't want ਨਾ ਨਾ ਫਿਰ ਬਿੱਟੂ ਕਹੇਗਾ।
Congress government ਸੇ।
ਮੈਂ ਇੱਥੇ ਇਲੈਕਸ਼ਨ ਲੜਨਾ ਆਇਆ ਔਰ ਚੜ੍ਹਦੀ ਕਲਾ ਨਾਲ ਆਇਆ। ਬਿੱਟੂ ਜੀ ਵਾਂਗੂ ਨਹੀਂ ਕਿ ਰਾਜਾ ਵੜਿੰਗ ਕੁਰਸੀਆਂ, ਮੇਚ, ਛੁੱਟੀਆਂ ਮਨਾਉਣ ਆਇਆ, ਘਰ ਨਹੀਂ ਥਿਆ ਰਿਹਾ, ਕੈਂਡੀਡੇਟ ਨਹੀਂ ਥਿਆ ਰਿਹਾ। ਰਾਜਾ ਵੜਿੰਗ ਲੋਕਾਂ ਦੇ ਆਸ਼ੀਰਵਾਦ ਦੇ ਨਾਲ ਔਰ ਹਿੱਕ ਦੇ ਜ਼ੋਰ ਨਾਲ ਚੁਣਾਵ ਲੜਨ ਆਇਆ। ਹਾਂ, but this is a question mark. If anybody wants to do inquiry ਕਰੇ, ਨਹੀਂ ਜੇ ਕਿਸੇ ਨੇ ਕਰਨੀ ਹੈ, ਨਹੀਂ ਕਰਨੀ ਨਾ ਕਰੇ। ਲੇਕਿਨ ਇਹ ਸਵਾਲ ਹੈ ਕਿ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਹੁਣ ਤੱਕ ਤੁਸੀਂ ਭੁਗਤਾਨ ਲੈ ਰਹੇ ਹੋ, ਲੇਕਿਨ ਦੋ ਹਜ਼ਾਰ ਉੱਨੀ ਦੀ ਐਨਓਸੀ ਫਿਰ ਕਿੱਦਾਂ ਆਈ? ਆਈਦਰ ਗਵਰਨਮੈਂਟ ਗਲਤ ਹੈ, ਆਈਦਰ ਬਿੱਟੂ ਗਲਤ ਹੈ। ਔਰ ਬਿੱਟੂ ਜੀ ਇਹ ਸਬੂਤ ਕਰ ਦੇਣ ਕਿ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਮੈਂ ਆ ਜਿਹੜੇ ਹੈ ਆਪਦੀ ਤਨਖਾਹ ਚੋਂ ਪੈਸੇ ਕਟਾਉਂਦਾ ਰਿਹਾ ਰੈਂਟ, ਤੇ ਜੇ ਉਹਨਾਂ ਨੇ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਅੱਜ ਤੱਕ ਇੱਕ ਰੁਪਿਆ ਰੈਂਟ ਨਹੀਂ ਕਟਾਇਆ, ਇਹਦਾ ਮਤਲਬ that is ਉਹਨਾਂ ਨੇ ਪੈਸੇ ਲੈਣੇ ਸੀ।
ਉੱਨੀ ਚ ਗਵਰਨਮੈਂਟ ਤਾਂ ਕਾਂਗਰਸ ਦੀ ਸੀ ਜੀ।
ਤੇ ਉਸ ਵੇਲੇ ਲੋਕਲ ਬੋਡੀ ਮਿਨਿਸਟਰ ਨਾਲ
ਸਤਾਰਾਂ ਤੋਂ ਬਾਈ।
ਅੱਛਾ, ਇਹਦਾ ਮਤਲਬ ਜੇ ਕਾਂਗਰਸ ਦੀ ਗਵਰਨਮੈਂਟ,
ਬੈਠ
ਉਹ ਕਿਉਂ ਨਹੀਂ ਉਸ ਉਸ ਟਾਈਮ ਐਨਓਸੀ?
ਸਰ ਇਹ ਇਹ ਮੈਨੂੰ ਨਹੀਂ ਪਤਾ, ਉਸ ਸਮੇਂ ਉਸ ਸਮੇਂ ਦੇ ਆਫੀਸਰਸ ਨੂੰ ਪੁੱਛੋ ਜਾਂ ਉਹ ਡਿਪਾਰਟਮੈਂਟ ਦੱਸੇ ਗਵਰਨਮੈਂਟ ਸੀ ਜਾਂ ਨਹੀਂ ਸੀ। ਹੁਣ ਵੀ ਐਨਓਸੀ ਮਿਲ ਜਾਂਦੀ ਤਾਂ ਫਿਰ ਮੈਨੂੰ ਕੀ ਸੀ?
ਵੜਿੰਗ ਸਾਹਿਬ, ਟਾਈਮਿੰਗ ਤੇ ਸਵਾਲ ਚੱਕੇ ਗਏ, ਰਾਤ ਨੂੰ ਅੱਧੀ ਰਾਤ ਨੂੰ ਨੋਟਿਸ ਭੇਜਿਆ ਸਾਨੂੰ ਕਹਿੰਦੇ।
ਤਾਂ ਸੁਬਾਹ ਭੇਜਣਾ ਚਾਹੀਦਾ ਸੀ। ਅੱਧੀ ਅੱਧੀ ਰਾਤ ਦਾ ਨੋਟਿਸ ਤੁਸੀਂ ਦੇਖਿਆ ਸੀ? ਅੱਧੀ ਰਾਤ ਨੋਟਿਸ ਆਂਦਾ? ਬਿੱਟੂ ਜੀ ਤਾਂ ਇਹ ਵੀ ਕਹਿੰਦੇ ਕਿ ਮੈਂ ਗਹਿਣੇ ਰੱਖ ਕੇ ਇਹ ਅਹ, ਪੈਸੇ ਭਰੇ ਆ। ਬਿੱਟੂ ਜੀ ਦਾ ਕੀ ਹੈ? ਬਿੱਟੂ ਜੀ ਤਾਂ ਮੈਨੂੰ ਵੀ ਕਹਿੰਦੇ ਆ ਟੂਰਿਸਟ ਹੈ।
ਵੜਿੰਗ ਸਾਹਿਬ,
ਰਾਜਾ ਜੀ, ਅਹ ਕੇਜਰੀਵਾਲ
ਜੇ ਤੁਸੀਂ ਅੱਧੀ ਰਾਤ ਨੂੰ ਨੋਟਿਸ ਵੇਖਿਆ ਤਾਂ ਮੈਨੂੰ ਦੱਸੋ ਵੀ ਅੱਧੀ ਰਾਤ ਨੂੰ ਕੌਣ ਵੇਖਿਆ।
ਵੜਿੰਗ ਸਾਹਿਬ।
ਰਾਜਾ ਜੀ, ਕੱਲ ਕੇਜਰੀਵਾਲ ਦੀ ਜ਼ਮਾਨਤ ਹੋਈ ਹੈ, ਕਿੱਦਾਂ ਦੇਖਦੇ ਹੋ ਕੀ?
ਦੇਖੋ ਜੀ, it's a liberty, it's a fundamental right. I don't mind ਜੇ ਨਿਆਂਪਾਲਿਕਾ ਨੇ ਕਿਸੇ ਨੂੰ ਅਹ, ਜ਼ਮਾਨਤ ਦਿੱਤੀ ਹੈ, ਪਰ ਮੇਰਾ ਖਿਆਲ ਉਹਦੇ ਤੇ ਕੰਡੀਸ਼ਨ ਇਹ ਹੈ ਔਰ ਮੈਨੂੰ ਕੋਈ ਇਤਰਾਜ਼ ਨਹੀਂ ਹੈ। ਮੈਂ ਤਾਂ ਇਹ ਕਹਿੰਦਾ ਪੱਕੀ ਜ਼ਮਾਨਤ ਕੇਜਰੀਵਾਲ ਸਾਹਿਬ ਦੀ ਹੋ ਜਾਏ, ਮੈਨੂੰ I don't have any problem. ਇਹ ਕੰਮ ਕਾਨੂੰਨ ਦਾ ਹੈ, ਉਹਨਾਂ ਨੇ ਦੇਖਣਾ ਕੀ ਸਹੀ ਹੈ, ਕੀ ਨਹੀਂ ਹੈ। ਮੈਂ ਇਹਦੇ ਚ ਇੰਟਰਫੇਅਰ ਨਹੀਂ ਕਰ ਸਕਦਾ। ਪਰ ਹਾਂ ਪਰ ਹਾਂ ਮੇਰੇ ਖਿਆਲ ਇਹ ਕਿਹਾ ਗਿਆ ਕਿ ਦੋ ਤਰੀਕ ਨੂੰ ਇਹ ਉਹ ਬਿਨਾਂ ਕੰਡੀਸ਼ਨ ਦੁਬਾਰਾ ਫੇਰ ਸਰੈਂਡਰ ਕਰਨਗੇ।
ਰਾਜਾ ਜੀ, ਕਦੋਂ ਤੁਸੀਂ ਤੁਹਾਡਾ ਕਦੋਂ ਸ਼ਡਿਊਲ ਹੈ ਨੋਮੀਨੇਸ਼ਨ ਦਾ? ਕੋਈ ਆ ਰਹੇ ਕਹਿੰਦੇ, ਸੁਣਨ ਲਈ ਚਾਹ ਰਿਹਾ ਕਿ ਦਿੱਲੀ ਤੋਂ ਕੋਈ ਅ, ਕਾਂਗਰਸ ਦੇ ਹਾਈ ਲੈਵਲ ਤੇ ਜਾਂ ਕੋਈ ਰਾਹੁਲ
ਨਾ ਨਾ ਨਾ, ਦਿੱਲੀ ਤੋਂ ਕੋਈ ਨਹੀਂ ਆ ਰਿਹਾ। ਮੇਰੀ ਦਿੱਲੀ ਆ ਬੈਠੀ ਹੈ ਨਾਲ ਹੀ। ਸਾਰੇ ਲੋਕਲ ਲੀਡਰ ਇਹ ਮੇਰੇ ਨਾਲ ਨੋਮੀਨੇਸ਼ਨ ਭਰਾਉਣ ਜਾਣਗੇ, ਸਾਡੇ ਅਬਜ਼ਰਵਰ ਸਾਹਿਬ ਜਾਣਗੇ, ਜ਼ਿਲ੍ਹਾ ਪ੍ਰਧਾਨ ਸਾਹਿਬ, ਖੰਗੂੜਾ ਸਾਹਿਬ, ਸਾਰੇ ਲੋਕ।
ਸਰ, ਕਦੋਂ ਸ਼ਡਿਊਲ ਹੈ? ਸ਼ਡਿਊਲ ਕਦੋਂ ਦਾ? ਸ਼ਡਿਊਲ ਕਦੋਂ ਦਾ?
ਵੜਿੰਗ ਸਾਹਿਬ, ਵੜਿੰਗ ਸਾਹਿਬ,
ਤੇਰਾਂ ਤਰੀਕ ਨੂੰ ਨੋਮੀਨੇਸ਼ਨ ਭਰਾਂਗੇ।
ਸਰ, ਪੰਜਾਬ ਦੇ ਵਿੱਚ ਹੁਣ ਕੇਜਰੀਵਾਲ ਆਣਗੇ ਤੇ
ਸਿਆਸਤ ਦੇ ਵਿੱਚ, ਵੜਿੰਗ ਸਾਹਿਬ, ਸਿਆਸਤ ਦੇ ਵਿੱਚ ਆਲੋਚਨਾ ਅਕਸਰ ਹੁੰਦੀ ਸੀ, ਜਿਹੜੇ ਰੂਲਿੰਗ ਪਾਰਟੀ ਨੂੰ ਵਿਰੋਧੀ ਪਾਰਟੀਆਂ ਘੇਰਦੀਆਂ ਸਨ, ਮੁੱਦਿਆਂ ਦੀ ਲੜਾਈ ਹੁੰਦੀ ਸੀ, ਪਰ ਅੱਜ ਕੱਲ੍ਹ ਜਿਹੜਾ ਕਰੈਕਟਰ ਅਸੈਸੀਨੇਸ਼ਨ ਹੋ ਰਿਹਾ, ਉਸ ਨੂੰ ਕਿਵੇਂ ਦੇਖਦੇ ਹੋ? ਕਿੰਨਾ ਕੁ ਵਾਜਬ ਹੈ, ਕਿੰਨਾ ਕੁ ਵਾਜਬ ਹੈ ਰਾਜਨੀਤੀ?
That's very, that's very, that's very bad ਜੀ, to be very honest. Character assassination ਨਹੀਂ ਹੋਣਾ ਚਾਹੀਦਾ, ਬਿਲੋ ਦਾ ਬੈਲਟ ਨਹੀਂ ਹਿੱਟ ਕਰਨਾ ਚਾਹੀਦਾ। ਮਰਿਆਦਾ ਚ ਰਹਿ ਕੇ ਸਾਨੂੰ ਲੋਕਾਂ ਨੂੰ ਗੱਲ ਕਰਨੀ ਚਾਹੀਦੀ ਹੈ ਕਿਸੇ ਦੀ ਮਾਂ ਦੀ, ਕਿਸੇ ਦੇ ਭਰਾ ਬਾਰੇ, ਕਿਸੇ ਦੀ ਔਰਤ ਬਾਰੇ। ਆ ਸਾਡੀ ਮੁੱਦਿਆਂ ਦੀ ਲੜਾਈ ਹੈ, ਸਾਡੀ ਕੋਈ ਦੁਸ਼ਮਣੀ ਨਹੀਂ ਹੈ। ਔਰ ਮੈਂ ਗੁਜ਼ਾਰਿਸ਼ ਕਰਾਂਗਾ ਸਭ ਲੀਡਰਾਂ ਨੂੰ, ਮੈਂ ਆਪਦੇ ਆਪ 'ਚ ਬਹੁਤ ਚੇਂਜ ਲੈ ਕੇ ਆਇਆ ਮਗਰਲੇ ਜਦੋਂ ਦਾ ਮੈਂ ਪ੍ਰਧਾਨ ਬਣਿਆ। ਮੈਂ ਫੀਲ ਕਰਦਾ ਕਿ ਚਾਹੇ ਕੋਈ ਵੀ ਵਿਅਕਤੀ ਹੈ, ਉਹਨੂੰ ਤਲੀਮ ਤੇ ਤਹਿਜ਼ੀਬ ਦੇ ਨਾਲ ਪੇਸ਼ ਆਉਣਾ ਚਾਹੀਦਾ ਉਹਦੇ ਨਾਲ। ਜ਼ਰੂਰੀ ਨਹੀਂ ਹੈ ਕਿ ਐਦਾਂ ਕਰ ਦੂੰ, ਤੇਰੀ ਮਾਂ ਨੂੰ ਐ ਕਰੂੰ, ਤੇਰੇ ਬਾਪ ਨੂੰ ਐ ਕਰੂੰ। ਇਸ ਗੱਲ ਨਾਲ ਕੋਈ ਕਿਸੇ ਨੂੰ ਨੀਚਾ ਦਿਖਾਉਣ ਦੇ ਨਾਲ ਕੋਈ ਵੱਡਾ ਨਹੀਂ ਹੋ ਜਾਂਦਾ ਔਰ ਮੈਨੂੰ ਲੱਗਦਾ ਇਹ ਨਹੀਂ ਹੋਣਾ ਚਾਹੀਦਾ।
ਰਾਜਾ ਜੀ, ਕੇਜਰੀਵਾਲ ਪੰਜਾਬ 'ਚ ਪ੍ਰਚਾਰ ਕਰਨ ਆਉਣਗੇ, ਤੁਹਾਨੂੰ ਲੱਗਦਾ ਕੋਈ ਫਾਇਦਾ ਹੋਊਗਾ ਆਮ ਆਦਮੀ ਪਾਰਟੀ ਦਾ ਉਹਨਾਂ ਦਾ?
ਦੇਖੋ ਜੀ, ਇਹ ਹੁਣ ਤਾਂ ਇਹ ਤੁਸੀਂ ਦੱਸੋਗੇ ਫਾਇਦਾ ਹੋਏਗਾ ਕਿ ਨਹੀਂ ਹੋਏਗਾ ਕੇਜਰੀਵਾਲ ਸਾਹਿਬ ਦਾ, ਬਟ ਮੈਨੂੰ ਕੋਈ ਇਤਰਾਜ਼ ਨਹੀਂ ਅਗਰ ਕੇਜਰੀਵਾਲ ਸਾਹਿਬ ਕੋਈ ਪ੍ਰਚਾਰ ਕਰਦੇ।
ਕਿਉਂਕਿ ਰਾਹੁਲ ਜੀ ਨੇ ਕਿਹਾ ਹੈ- ਰਾਹੁਲ ਜੀ ਨੇ ਕਿਹਾ ਹੈ ਕਿ ਆਪਣਾ ਇੰਡੀਆ ਜਿਹੜਾ ਤੁਹਾਡੀ ਹੈਗੀ ਆ, ਉਸ ਨੂੰ ਬਹੁਤ ਫਾਇਦਾ ਹੋਏਗਾ।
ਸੋ ਰਾਹੁਲ ਜੀ ਨੇ ਕਿਹਾ, ਵੈਸੇ ਮੈਂ ਸੁਣਿਆ ਨਹੀਂ ਹੈ ਕਿ ਰਾਹੁਲ ਜੀ ਨੇ ਕੀ ਕਿਹਾ, ਇਸ ਕਰਕੇ ਮੈਂ ਇਹਦੇ ਤੇ ਟਿੱਪਣੀ ਨਹੀਂ ਕਰਦਾ, ਪਰ ਹਾਂ, ਉਹਨਾਂ ਦੀ ਪਾਰਟੀ ਨੂੰ ਫਾਇਦਾ ਹੋਏਗਾ।
ਰਾਜਾ ਜੀ, ਵਿਦਇਨ ਵਿਦਇਨ ਪਾਰਟੀ ਕਿੱਦਾਂ ਦੀ ਸਪੋਰਟ ਮਿਲੀ ਹੈ? ਜਿੱਦਾਂ ਕਿ ਕਈ ਗੱਲਾਂ ਪਿਛਲੇ ਦਿਨਾਂ 'ਚ ਆਈਆਂ, ਵਿਦਇਨ ਪਾਰਟੀ ਕਿੱਦਾਂ ਦਾ ਦੇਖਦੇ?
ਪਿਛਲੇ ਦਿਨਾਂ 'ਚ ਕੀ ਗੱਲਾਂ ਆਈਆਂ?
ਕੋਈ ਕੋਈ ਕਈ ਗੱਲਾਂ ਆਈਆਂ ਜੀ, ਟਿਕਟ ਟਿਕਟ ਦੇ ਬਦਲਾਅ ਬਾਰੇ, ਟਿਕਟ ਉਹਨੂੰ ਮਿਲ ਰਹੀ ਹੈ, ਟਿਕਟ ਉਹਨੂੰ ਮਿਲ ਰਹੀ ਹੈ, ਅਲਟੀਮੇਟਲੀ ਤੁਹਾਡਾ ਨਾਮ ਆਇਆ ਤੇ ਵਿਦਇਨ ਪਾਰਟੀ ਕਿੱਦਾਂ ਦੀ ਸਪੋਰਟ ਹੈ ਤੁਹਾਨੂੰ?
ਕੀ ਗੱਲਾਂ ਆਈਆਂ? ਕੀ? ਹਾਂ, ਬਸ ਇਹ ਤਾਂ ਤੁਸੀਂ ਦੱਸ ਦਿਓ ਮਹਾਰਾਜ, ਤੁਹਾਨੂੰ ਲੱਗਦਾ ਕਿ ਤੁਸੀਂ ਸਪੋਰਟ ਨਹੀਂ? This is a ਮੇਰਾ ਸਵਾਲ ਹੈ ਤੁਹਾਨੂੰ।
ਬਿੱਟੂ ਦੀ
ਨਹੀਂ, ਸਾਨੂੰ ਤਾਂ ਪਤਾ ਹੀ ਹੈ ਜੀ।
ਤੁਹਾਨੂੰ ਦੱਸ ਦਿਓ।
ਨਹੀਂ ਨਹੀਂ, ਸਾਨੂੰ ਤਾਂ ਪਤਾ ਹੀ ਹੈ ਜੀ, ਅਸੀਂ ਤੁਹਾਡੇ ਕੋਲ।
ਤੁਹਾਨੂੰ ਦਾ ਅਗਰ ਤੁਹਾਨੂੰ ਪਤਾ ਤਾਂ ਮੈਨੂੰ ਦੱਸ ਦਿਓ। ਮੈਨੂੰ ਤਾਂ ਲੱਗਦਾ ਕਿ ਮੈਨੂੰ ਫੁੱਲੀ ਸਪੋਰਟ ਹੈ, ਮੇਰਾ ਹਰ ਵਿਅਕਤੀ ਮੇਰੇ ਨਾਲ ਹੈ, ਹਰ ਵਿਅਕਤੀ।
ਅੱਜ ਆਸ਼ੂ ਜੀ ਐਬਸੈਂਟ ਨੇ ਜੀ, ਕਈ ਜਗ੍ਹਾ ਪਹਿਲਾਂ ਵੀ ਐਬਸੈਂਸ ਰਹੀ ਹੈ ਉਹਨਾਂ ਦੀ,
ਹਾਂਜੀ
ਹੂ ਅੱਛਾ ਬ੍ਰਦਰ, ਮੈਂ ਤੁਹਾਨੂੰ ਇੱਕ ਬੇਨਤੀ ਕਰਨੀ ਚਾਹੁੰਦਾ।
ਅੱਜ ਵੀ ਆਸ਼ੂ ਜੀ, ਉਹ ਦੇਖੋ ਨਾਮ ਲਿਖਿਆ
I don't know, I don't know.
ਜੀ, ਪਲੀਜ਼ ਦੱਸੋ ਜੀ।
ਮੈਂ ਇਹ ਜਿਹੜੀ ਪ੍ਰੈਸ ਕਾਨਫਰੰਸ ਹੈ, ਅਸੀਂ ਖੰਗੂੜਾ ਸਾਹਿਬ ਦੇ welcome ਵਾਸਤੇ ਰੱਖੀ ਹੈ।
Right,
Ashu ਜੀ ਨੂੰ ਮੈਨੂੰ ਨਹੀਂ ਲੱਗਦਾ ਕਿ ਮੈਸੇਜ ਕਿਸੇ ਨੇ ਦਿੱਤਾ ਹੋਵੇ। ਤੁਸੀਂ ਦਿੱਤਾ? ਮੈਂ ਮੈਂ ਤਾਂ ਨਹੀਂ ਦੇ ਸਕਿਆ। This is ਇਹਨਾਂ ਦਾ ਅੱਜ ਕੱਲਾ ਜੁਆਇਨਿੰਗ ਦਾ welcome ਸੀਗਾ। ਦੂਸਰੀ ਗੱਲ, for your information, you are not watching my Facebook?
I am always watching your.
Then have you seen ਅੱਜ ਸਵੇਰ ਅੱਠ ਵਜੇ ਆਸ਼ੂ ਕਿੱਥੇ ਸੀਗਾ?
ਆਸ਼ੂ ਜੀ, ਸਿਰਫ ਅੱਜ ਨਾਮ ਲਿਖਿਆ ਹੋਇਆ ਜੀ, ਅਸੀਂ ਤਾਂ ਉਹਦੇ ਉਹਦੇ ਲਈ ਵੀ question ਪੁੱਛਣ ਤੇ ਵੀ ਤੁਹਾਨੂੰ Problem ਹੈ।
ਮੈਂ I'm just asking you. I I it's not about the name. It's not about the name.
It is very bad.
It's not about the name.
ਸਾਹਮਣੇ ਨਾਮ ਲਿਖਿਆ ਅੱਜ ਦੀ ਹੁਣ ਦੀ ਐਬਸੈਂਸ ਪੁੱਛ ਰਹੇ ਜੀ, ਉਹ ਸਾਹਮਣੇ ਨਾਮ ਲਿਖਿਆ ਜੀ।
ਸਵੇਰ ਸੱਤ ਵਜੇ ਆਸ਼ੂ ਜੀ, ਸੁਣੋ ਸੁਣੋ ਮੇਰੇ, you should ask Ashu ji.
Yes, ਮੈਂ ਮੈਂ ਤੁਹਾਡੇ ਤੋਂ ਪੁੱਛ ਰਿਹਾ ਪਲੀਜ਼।
ਸੁਣੋ ਸੁਣੋ, ਅੱਛਾ ਬ੍ਰਦਰ, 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 ਲੜੋ ਨਾ। I am not fighting with you.
ਨਹੀਂ ਨਹੀਂ, ਤੁਸੀਂ ਲੜ ਰਹੇ ਜੀ, ਮੈਂ ਪਿੱਛੋਂ ਤੁਹਾਡਾ ਜੀ, ਅਸੀਂ ਤਾਂ ਸਵਾਲ
ਨਹੀਂ ਜੀ, ਕਨਫਰੰਟੇਸ਼ਨ ਤੁਸੀਂ ਕਰ ਰਹੇ ਹੋ।
ਚਲੋ, ਅੱਛਾ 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 ਅੱਛਾ, ਇੱਕ ਇੱਕ ਮਿੰਟ, ਇੱਕ ਇੱਕ ਮਿੰਟ, ਸੁਣੋ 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 ਸੁਣੋ।
ਇਹਨਾਂ ਦਾ ਪਿੱਛੇ ਬੋਰਡ ਤੇ ਲਿਖਿਆ ਸੀ, ਤਾਂ ਕੁਐਸਚਨ ਕੀਤਾ, ਤੁਸੀਂ ਕਨਫਰੰਟੇਸ਼ਨ ਕਰ ਰਹੇ ਹੋ। You are confront.
ਮੈਂ ਨੋ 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 ਨੋ, ਮੇਰੀ ਬੇਨਤੀ ਹੈ ਪੱਤਰਕਾਰ ਸਾਥੀਆਂ ਨੂੰ, ਤੁਹਾਡੇ ਬਿਨਾ ਸਾਡਾ ਦੇਸ਼ ਅਧੂਰਾ ਹੈ, ਤੁਹਾਡੇ ਬਿਨਾ ਸਾਡਾ ਸਮਾਜ ਅਧੂਰਾ ਹੈ, ਤੁਹਾਡੇ ਬਿਨਾ ਰਾਜਨੀਤੀ ਅਧੂਰੀ ਹੈ। ਪਲੀਜ਼ ਹੱਥ ਜੋੜ ਕੇ ਬੇਨਤੀ ਹੈ, ਹਰ ਬੰਦਾ ਪੋਜ਼ਿਟਿਵ ਅਗਰ ਗੱਲ ਭਾਲ ਕੇ ਲਿਆਏਗਾ, ਪੂਰਾ ਚੈਨਲ ਤੇ ਉਹਦੀ ਖਬਰ ਜ਼ਿਆਦਾ ਲੋਕ ਸੁਣਨਗੇ। There are the channels, ਇੱਥੇ ਉਹ ਚੈਨਲ ਹੈ ਨਹੀਂ, ਇੱਕ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਪੀ ਤੋਂ ਸਟਾਰਟ ਹੁੰਦਾ ਹੈ, ਤਿੰਨ ਅੱਖਰਾਂ ਚ ਉਹਦਾ ਨਾਮ ਹੈ। ਉਹਦੀ ਵੀਡੀਓਜ਼ ਦੇਖ ਲਓ। ਕਿੱਥੇ ਹੈ? ਕਿੱਥੇ ਪਿਆ? ਨਹੀਂ, ਪੀਟੀਸੀ ਚ ਮੈਂ ਬਾਈਟ ਨਹੀਂ ਦਿੰਦਾ ਸੀ, ਹੁਣ ਪੀਟੀਸੀ ਚ ਵੀ ਸੁਧਾਰ ਆਇਆ। ਇੱਕ ਹੋਰ ਹੈ ਤਿੰਨ ਅੱਖਰਾਂ ਵਾਲਾ, ਇੱਕ ਹੋਰ ਹੈ, ਹਾਂ ਬੋਲ ਕੇ ਦੱਸੋ, ਜਿਹਨੂੰ ਇੰਨਾ ਵੱਡਾ ਗੱਫਾ ਹਰ ਰੋਜ਼ ਭਗਵੰਤ ਮਾਨ ਜੀ ਦਿੰਦੇ, ਉਹ ਮੇਰੇ ਸਾਹਮਣੇ ਆਊਗਾ ਹੀ। ਸਮਝ ਲਓ ਜਿਹੜਾ ਰਾਜੇ ਵੜਿੰਗ ਦੀ ਕਦੇ ਬਾਈਟ ਨਹੀਂ ਲਏਗਾ, ਉਹਦੇ ਚੈਨਲ ਦੀ ਮੈਂ ਗੱਲ ਕਰ ਰਿਹਾ, ਵੱਡਾ ਗੱਫਾ ਦਿੰਦੇ ਹੈ। Always negative news. Bharat Bhushan Ashu ਮੇਰਾ ਵੱਡਾ ਭਰਾ ਹੈ, ਮੇਰੇ ਹੰਡਰਡ ਪਰਸੈਂਟ ਭਾਰਤ ਭੂਸ਼ਣ ਆਸ਼ੂ ਨਾਲ ਹੈ ਪਹਿਲੇ ਦਿਨ ਤੋਂ, ਇਵੈਂਟ ਤੋਂ ਲੈ ਕੇ ਅੱਜ ਤੱਕ ਦੇ। ਕੱਲ ਵੀ ਅਸੀਂ ਪਾਰਕ 'ਚ ਸੀਗੇ, ਪਰਸੋਂ ਵੀ ਅਸੀਂ ਪਾਰਕ 'ਚ ਸੀਗੇ, ਚੌਥੇ ਥੱਲੇ ਮੀਟਿੰਗ ਸੀਗੀ। ਕਿਸੇ ਮੀਟਿੰਗ 'ਚ ਆਉਣਾ ਨਾ ਆਉਣਾ ਹੋ ਸਕਦਾ ਹੈ, ਪਰ ਮੈਂ ਉਹਨਾਂ ਨੂੰ ਕੋਈ ਇਸ ਮੀਟਿੰਗ ਦਾ ਸੁਨੇਹਾ ਨਹੀਂ, ਇਸ ਪ੍ਰੈਸ ਕਾਨਫਰੰਸ ਦਾ ਸੁਨੇਹਾ ਨਹੀਂ ਲਾਇਆ।
ਅਸੀਂ ਤਾਂ ਸਿਰਫ ਇੱਕ ਨਾਮ ਲਿਖਿਆ ਸੀ, ਪੁੱਛਿਆ ਜੀ, ਤੁਸੀਂ ਸ਼ਾਇਦ ਗੁੱਸਾ ਕਰ ਗਏ ਜੀ।
ਹਾਂ, ਪਰ ਉਹ ਜੱਸੀ ਜੀ ਦੱਸ, ਯਾਰ ਸੁਣੋ, ਉਹ ਜੱਸੀ ਜੀ ਦੱਸ ਸਕਦੇ, ਇਹਨਾਂ ਨੇ ਨਾਮ ਰੱਖਿਆ ਹੈ, ਉਹ ਤੁਸੀਂ you can ask Jassi ji about.
ਜੀ please. Yeah yeah
ਮੇਰੀ ਗੱਲ ਹੋਈ ਸੀ ਮੰਤਰੀ ਜੀ ਨਾਲ। ਮੰਤਰੀ ਜੀ ਕਹਿੰਦੇ ਬਈ ਇਸ ਸੇਮ ਟਾਈਮ ਤੇ ਮੇਰੀ ਕੰਫਲਿਕਟਿੰਗ ਡਾਇਰੀ ਆ ਵੀ ਮੈਂ ਕੋਸ਼ਿਸ਼ ਕਰੂੰਗਾ।
right, bus that that's the answer only, sir.
ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਵੀ election Election ਦੇ ਦੌਰਾਨ ਪ੍ਰੋਗਰਾਮ ਲੇਟ ਹੋ ਜਾਂਦੇ ਨੇ। ਜੇ ਉਹਨਾਂ ਕੋਲ ਸਮਾਂ ਹੁੰਦਾ, ਆਸ਼ੂ ਜੀ ਜ਼ਰੂਰ ਇੱਥੇ ਆਉਂਦੇ।
ਪਰ ਪਰ ਮੈਂ ਆਸ਼ੂ ਜੀ ਨੂੰ ਕਿਹਾ ਹੀ ਨਹੀਂ ਸੀਗਾ ਵਿਚਾਰਿਆਂ ਨੂੰ, ਮੈਨੂੰ ਨਹੀਂ ਪਤਾ ਸੀਗਾ ਉਹ ਪਲੇਟ ਇਹਨਾਂ ਨੇ ਲਾਈ ਵੀ ਹੈ।
Right.
ਇਹਨਾਂ ਨੇ ਕਿਹਾ ਹੋਣਾ because that this is a his press conference, ਇਹਨਾਂ ਦੇ ਸਵਾਗਤ ਚ ਅਸੀਂ ਕੀਤੀ ਹੈ ਜੀ। Anything else?
ਜੀ, ਉਹ ਉਹਨਾਂ ਦੇ ਮਦਰ ਨੇ, ਬਿੱਟੂ ਜੀ ਦੇ ਮਦਰ ਨੇ ਕਿਹਾ ਕਿ ਮੇਰੇ ਬੇਟੇ ਨੂੰ ਅਹ, ਜਿਹੜਾ ਹੈਗਾ ਵਿਰੋਧੀਆਂ ਤੋਂ ਜਾਨ ਦਾ ਖਤਰਾ ਹੈਗਾ ਜੀ।
ਮੇਰੀ ਮਾਂ ਹੈ, ਮੇਰੇ ਤੋਂ ਤਾਂ ਖਤਰਾ ਨਹੀਂ ਹੋ ਸਕਦਾ। She is like my mother. Bittu ਦੀ ਮਾਂ ਨਹੀਂ, ਮੇਰੀ ਮਾਂ ਹੈ।
ਸਰ
ਪਰ ਕਿਹੜੇ ਵਿਰੋਧੀਆਂ ਤੋਂ ਖਤਰਾ ਹੈ, ਉਹ ਮੇਰੀ ਮਾਂ ਹੀ ਦੱਸ ਸਕਦੀ ਹੈ। ਜੇ ਰਾਜੇ ਵੜਿੰਗ ਤੋਂ ਖਤਰਾ ਹੈ ਤਾਂ ਮੈਂ ਸਿਰ ਝੁਕਾ ਕੇ, ਮੈਂ ਮੇਰੇ ਤੋਂ ਖਤਰਾ ਨਹੀਂ ਹੋ ਸਕਦਾ।
ਸਰ, ਇੱਕ ਤੁਸੀਂ ਕਿਹਾ ਕਿ ਲੁਧਿਆਣੇ ਦੇ ਵਿੱਚ ਲੜਾਈ ਇਮਾਨਦਾਰੀ ਵਰਸਸ ਗੱਦਾਰੀ ਦੀ ਹੈ, ਜਦੋਂ ਤੁਸੀਂ ਪਹਿਲੇ ਦਿਨ ਆਏ ਹੋ। ਉਹਨਾਂ ਨੇ ਕਿਹਾ ਕਿ ਰਵਨੀਤ ਬਿੱਟੂ ਦੇ ਵਿੱਚ ਬੇਅੰਤ ਸਿੰਘ ਦਾ ਖੂਨ ਹੈ, ਉਹ ਕਦੀ ਗੱਦਾਰ ਨਹੀਂ ਹੁੰਦਾ।
ਇਹ ਉਹਨਾਂ ਦਾ ਉੱਤਰ ਹੈ ਜੀ, ਪਰ ਇਹ ਜਨਤਾ ਦਾ ਸਵਾਲ ਸੀਗਾ ਜਿਹੜਾ ਮੈਂ ਕੀਤਾ, ਕਿਉਂਕਿ ਪਾਰਟੀ ਨੇ ਉਸ ਪਰਿਵਾਰ ਨੂੰ ਬਹੁਤ ਕੁਝ ਦਿੱਤਾ ਔਰ ਸਰਦਾਰ ਬੇਅੰਤ ਸਿੰਘ ਦੀ ਜਿਹੜੀ ਚਿੱਟੀ ਪੱਗ ਸੀ, ਉਹਨਾਂ ਦੀ ਸ਼ਹਾਦਤ ਕਾਂਗਰਸ ਪਾਰਟੀ 'ਚ ਹੋਈ ਹੈ ਔਰ ਉਹਨਾਂ ਦੇ ਸਰਦਾਰ ਬੇਅੰਤ ਸਿੰਘ ਜੀ ਦੇ ਜਿਹੜੇ ਸਪੁੱਤਰ ਨੇ ਸਰਦਾਰ ਤੇਜ ਪ੍ਰਕਾਸ਼ ਸਿੰਘ ਜੀ, ਅੱਜ ਵੀ ਜਿੰਦਾ ਨੇ, ਗੁਰਕੀਰਤ ਸਿੰਘ ਕੋਟਲੀ ਨੇ, ਉਹ ਅੱਜ ਵੀ ਕਾਂਗਰਸ ਪਾਰਟੀ ਦਾ ਹਿੱਸਾ ਹਨ। ਸੋ ਬੇਅੰਤ ਸਿੰਘ ਜੀ ਬਾਰੇ ਕੀ ਕਹਿਣਾ?
ਮੈਂ ਥੋੜ੍ਹਾ ਜਿਹਾ ਪਿਛਲਾ ਇਤਿਹਾਸ ਦੱਸਣਾ ਚਾਹੂੰਗਾ। ਸਰਦਾਰ ਬੇਅੰਤ ਸਿੰਘ ਜੀ ਜਦ ਪ੍ਰੈਜ਼ੀਡੈਂਟ ਸੀਗੇ ਪੰਜਾਬ ਕਾਂਗਰਸ ਦੇ, ਮੈਂ ਵੀ ਉਹਨਾਂ ਦਾ ਵਾਈਸ ਪ੍ਰੈਜ਼ੀਡੈਂਟ ਵੀ ਰਿਹਾ, ਜਨਰਲ ਸੈਕਟਰੀ ਵੀ ਰਿਹਾ। ਜਦੋਂ ਬਾਨਵੇਂ ਚੀਫ ਮਿਨਿਸਟਰ ਬਣੇ ਨੇ, ਮੈਂ ਵੀ ਉਹਨਾਂ ਦਾ ਕੈਬਨਿਟ ਮਿਨਿਸਟਰ ਸੀਗਾ। ਸੋ ਅਸੀਂ ਵੀ ਬੱਚਿਆਂ ਦੀ ਤਰ੍ਹਾਂ ਉਹਨਾਂ ਦਾ ਰਹੇ, ਉਹਨਾਂ ਨੇ ਉਸੇ ਤਰ੍ਹਾਂ ਸਾਨੂੰ ਵੀ ਤਾਕਤ ਦਿੱਤੀ, ਅਸੀਂ ਵੀ ਉਸੇ ਤਰ੍ਹਾਂ ਸੇਵਾ ਕੀਤੀ। ਕੋਈ ਉਹ ਅਹ, ਇਕੱਲੇ ਨਹੀਂ ਪੋਲੀਟੀਕਲ ਲੈਣ ਦਾ ਫਾਇਦਾ ਉਹਨਾਂ, ਜਿੰਨਾ ਬੈਨੀਫਿਟ, ਜਿੰਨਾ ਕੁਝ ਲਿਆ ਉਹਨਾਂ ਦੇ ਨਾਮ ਨੂੰ, ਅੱਜ ਉਹਨਾਂ ਦਾ ਨਾਮ ਤੇ ਜਿਹੜਾ ਮਤਲਬ ਰੋਲ ਰਹੇ ਨੇ। ਇਸ ਗੱਲ 'ਚ ਆਪਾਂ ਨਾ ਪਈਏ ਤਾਂ ਜ਼ਿਆਦਾ ਅੱਛਾ ਰਹੂਗਾ ਔਰ ਉਹਨਾਂ ਨੂੰ ਵੀ ਕਹੀਏ ਨਾ ਪਈਏ ਜੀ ਆਪਾਂ।
ਸੈਕਿੰਡ ਸੈਕਿੰਡ ਗੱਲ, ਬਿੱਟੂ ਜੀ ਸਰਦਾਰ ਬੇਅੰਤ ਸਿੰਘ ਜੀ ਦੀ ਕਾਰ ਲੈ ਕੇ ਆਏ। ਹੁਣ ਕਾਰ ਵੀ ਸੋਚ ਰਹੀ ਹੋਊਗੀ, ਕੱਲ ਨੂੰ ਗੁਰਕੀਰਤ ਜੀ ਆਪਦੀ ਕਾਰ ਲੈ ਕੇ ਉਧਰ ਕਾਂਗਰਸ ਦੇ ਜਦੋਂ ਨੋਮੀਨੇਸ਼ਨ ਭਰਨ ਜਾਣਗੇ, ਉਹ ਕੀ ਮਹਿਸੂਸ ਕਰਨਗੇ? ਸੋ ਬੇਸਿਕਲੀ ਐਵੇਂ ਬੇਅੰਤ ਸਿੰਘ ਜੀ ਵਿਚਾਰਿਆਂ ਨੂੰ ਸ਼ਹੀਦ ਹੋਇਆਂ ਨੂੰ ਐਵੇਂ ਉਹਨਾਂ ਦੀ ਮਿੱਟੀ ਪੱਟੀ ਜਾ ਰਹੀ ਹੈ। ਬਾਕੀ ਸਾਡੇ ਉਹ ਸ਼ਹੀਦ ਹੈ, ਅਸੀਂ ਉਹਨਾਂ ਨੂੰ ਬਹੁਤ ਪਿਆਰ ਕਰਦੇ ਹਾਂ, ਉਹਨਾਂ ਦਾ ਸਤਿਕਾਰ।
ਤੁਹਾਨੂੰ ਲੱਗਦਾ ਕਿ ਬਿੱਟੂ ਜੀ ਸਿੰਪਥੀ ਗੇਨ ਕਰਨਾ ਚਾਹੁੰਦੇ ਨੇ?
ਇੱਕ ਮਿੰਟ ਜੀ, ਮੈਂ ਇੱਕ ਗੱਲ ਕਹਿਣਾ ਚਾਹੁੰਦਾ। ਬਿੱਟੂ ਜੀ ਵੋਟ ਮੰਗਦੇ ਨੇ ਆਪਣੇ ਦਾਦਾ ਜੀ ਦੇ ਰੈਕੋਰਡ ਤੇ। ਬਿੱਟੂ ਜੀ ਨੂੰ ਮੈਂ ਇੱਕੋ ਹੀ ਬੇਨਤੀ ਕਰਦਾ ਵੀ ਤੁਸੀਂ ਆਪ ਦੇ ਰੈਕੋਰਡ ਤੇ ਵੋਟ ਮੰਗੋ। ਤੁਸੀਂ ਇੱਕ ਨੋਟੇਬਲ ਮੁੱਖ ਮੰਤਰੀ ਦੇ ਗ੍ਰੈਂਡਸਨ ਹੋ। ਮੇਰੇ ਮਿਸਿਸ, ਮੇਰੇ ਵਾਈਫ ਵੀ ਇੱਕ ਮੁੱਖ ਮੰਤਰੀ ਦੇ ਗ੍ਰੈਂਡਡਾਟਰ ਨੇ। ਚੌਂਤੀ ਸਾਲ ਹੋ ਗਏ ਮੇਰੇ ਵਿਆਹ ਹੋਏ ਨੂੰ, ਮੇਰੀ ਵਾਈਫ ਨੇ ਮੈਨੂੰ ਇੱਕ ਵਾਰੀ ਤੇ ਯਾਦ ਨਹੀਂ ਕਰਾਇਆ ਵੀ ਉਹਨਾਂ ਦੇ ਗ੍ਰੈਂਡਫਾਦਰ ਮੁੱਖ ਮੰਤਰੀ ਸੀ।